ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਰਾਹੀਂ ਆਪਾਂ ਜਾਣਾਂਗੇ ਕਿ ਜਿਹੜਾ ਸਕੂਲ ਮੁਖੀ ਜਾਂ ਇੰਚਾਰਜ ਸਾਹਿਬਾਨ ਨੇ, ਜਿਨ੍ਹਾਂ ਨੂੰ A C R ਦੀ ਅੱਗੇ ਇਨੀਸ਼ੀਅਲਾਈਜ਼ ਕਰਨ ਲਈ ਕਸਟੋਡੀਅਨ ਲਗਾਇਆ ਗਿਆ, ਉਹ ਆਪਣੀ I D ਦੇ ਵਿੱਚ ਕਿਸ ਤਰੀਕੇ ਨਾਲ ਜਿਹੜੇ ਕਰਮਚਾਰੀ ਨੇ ਹੈਗੇ ਨੇ, ਉਹਨਾਂ ਦੀਆਂ ਜਿਹੜੀਆਂ A C Rs ਦੀ ਅੱਗੇ ਮੈਪਿੰਗ ਕਰਨਗੇ ਪਰਫਾਰਮਿਆਂ ਦੀ। ਸੋ ਬਹੁਤ ਹੀ ਸੌਖਾ ਤਰੀਕਾ, ਕੋਈ ਕਨਫਿਊਜ਼ ਹੋਣ ਵਾਲੀ ਲੋੜ ਨਹੀਂ ਹੈ, ਈਜ਼ੀ ਜਿਹੇ ਸਟੈਪ ਹੈ। ਪਲੀਜ਼ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਹੋਇਆ ਜੀ। ਫਸਟ ਸਟੈਪ ਹੈਗਾ ਜੀ, ਪਹਿਲੇ ਜਿਹੜਾ ਕਸਟੋਡੀਅਨ ਹੈਗਾ, ਸਕੂਲ ਮੁਖੀ ਇੰਚਾਰਜ ਜਿਹੜਾ ਹੈਗਾ, ਉਹਦੀ I D ਦੇ ਵਿੱਚ ਲੌਗਇਨ ਕਰਨਾ ਜੀ। ਉਹਦੀ ਪਰਸਨਲ I D ਦੇ ਵਿੱਚ ਲੌਗਇਨ ਕਰਨਾ, ਠੀਕ ਹੈ ਜੀ। ਉਹਦੇ ਵਿੱਚ A C R management ਜਿਹੜਾ ਹੈਗਾ, ਇਹ ਇੱਕ ਜਿਹੜਾ ਹੈਗਾ ਮੈਨਿਊ ਜਿਹੜਾ ਉਹ ਸ਼ੋਅ ਹੋ ਗਿਆ, ਲਿੰਕ ਸ਼ੋਅ ਹੋ ਗਿਆ। ਇਹਦੇ ਵਿੱਚ ਹੀ ਅੱਗੇ A C R creation the option ਆ। A C R management menu ਦੇ ਵਿੱਚ A C R creation 'ਤੇ ਜਾਣਾ ਜੀ। ਇੱਥੇ ਨਾਲ ਹੀ ਅੱਗੇ ਆਪਣੇ ਕੋਲ ਫਾਈਨੈਂਸ਼ੀਅਲ ਈਅਰ ਪੁੱਛਿਆ ਗਿਆ, ਫਾਈਨੈਂਸ਼ੀਅਲ ਈਅਰ ਨਿਊ ਐਂਟਰੀ 'ਤੇ ਜਾਣਾ। ਫਾਈਨੈਂਸ਼ੀਅਲ ਈਅਰ ਬਾਈ ਡਿਫਾਲਟ ਬਾਈ ਤੇ ਦੋ ਹਜ਼ਾਰ ਤੇਈ ਚੌਵੀ ਹੀ ਹੈ, ਨਿਊ ਐਂਟਰੀ 'ਤੇ ਰਹਿਣਾ ਅਤੇ ਇੱਧਰ ਰਾਈਟ ਸਾਈਡ ਤੋਂ ਗੈਟ 'ਤੇ ਕਲਿੱਕ ਕਰ ਦੇਣਾ ਜੀ। ਗੈਟ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਥੱਲੇ ਦੋ ਆਪਸ਼ਨ ਹੋਰ ਸ਼ੋਅ ਹੋ ਜਾਣਗੀਆਂ। ਕਰੰਟ ਕੈਡਰ, ਕੈਡਰ ਦੇ ਵਿੱਚੋਂ ਜਿਹੜਾ ਵੀ ਕੈਡਰ ਹੈਗਾ, ਨਾਨ ਟੀਚਿੰਗ, ਟੀਚਿੰਗ ਜਿਹੜਾ ਉਸ ਉਸ ਤਰੀਕੇ ਨਾਲ ਚੂਜ਼ ਕਰ ਲੈਣਾ। ਨਾਨ ਟੀਚਿੰਗ ਲਈ ਜਿਵੇਂ ਸਕੂਲ ਐਜੂਕੇਸ਼ਨ ਲਈ ਇੱਕ ਵੱਖਰਾ ਹੈਗਾ ਲਿੰਕ, ਕਾਈਂਡਲੀ ਇਹ ਸਿਲੈਕਟ ਕਰਨਾ ਧਿਆਨ ਨਾਲ, ਬਾਕੀ ਹੋਰ ਕਿਸੇ ਡਿਪਾਰਟਮੈਂਟ ਦਾ ਨਹੀਂ ਕਰਨਾ। ਅਤੇ ਨੈਕਸਟ ਨਾਲ ਹੀ ਅੱਗੇ ਜਿਹੜਾ ਹੈਗਾ ਕਰਮਚਾਰੀ ਆ, ਉਹਦੀ I D ਭਰ ਕੇ ਜਿਹੜਾ ਉਹਨੂੰ ਸਰਚ ਕਰ ਲੈਣਾ, ਠੀਕ ਹੈ ਜੀ। ਦੁਬਾਰਾ ਫੇਰ ਰਿਪੀਟ ਕਰ ਰਿਹਾ, I D ਭਰ ਕੇ ਸਰਚ ਕਰਨਾ, ਉਹਨੂੰ ਹੈਲਪ 'ਚ ਜਾ ਕੇ ਫਾਈਂਡ ਨਹੀਂ ਕਰਨਾ, ਠੀਕ ਹੈ ਜੀ। I D ਉਹਦੀ ਜਿਹੜੀ ਹੈਗੀ I H R M S I D, ਉਹਨੂੰ ਭਰ ਦੇਣਾ, ਠੀਕ ਹੈ ਜੀ। ਭਰ ਕੇ ਅਤੇ ਸਰਚ ਕਰ ਲੈਣਾ। ਸਰਚ ਕਰਨ ਤੋਂ ਬਾਅਦ ਨਾਲ ਹੀ ਥੱਲੇ ਜਿਹੜਾ ਹੈਗਾ, ਜਦੋਂ ਉਹਦਾ ਪਰਨਾਮ ਅਤੇ I D show ਹੋ ਜਾਏਗੀ, ਨਾਲ ਹੀ ਥੱਲੇ ਕ੍ਰੀਏਟ ਨਿਊ A C R the option ਹੈ। ਕ੍ਰੀਏਟ ਨਿਊ A C R 'ਤੇ ਜਾਓਗੇ, ਨੀਚੇ ਇਸ ਤਰੀਕੇ ਨਾਲ A C R ਦਾ ਜਿਹੜਾ ਅੱਗੇ ਸਾਰਾ ਪਰਫਾਰਮਾ ਜਿਹੜਾ ਓਪਨ ਹੋ ਜਾਏਗਾ, ਜਿਹਦੇ ਵਿੱਚ ਤੁਸੀਂ ਅੱਗੇ ਮੈਪਿੰਗ ਕਰਨੀ ਹੈ ਰਿਪੋਰਟਿੰਗ ਅਫਸਰ ਦੀ, ਰਿਵਿਊਇੰਗ ਅਫਸਰ ਦੀ ਅਤੇ ਅਸੈਪਟਿੰਗ ਅਥਾਰਟੀ ਦੀ, ਠੀਕ ਹੈ ਜੀ। ਅਤੇ ਜਿਹੜੇ ਕਲਾਸ ਫੋਰ ਹੈਗੇ ਆ ਜੀ, ਉਹਨਾਂ ਦੀ ਜਿਹੜੀ ਜਿਹੜਾ ਰਿਪੋਰਟਿੰਗ ਆਫਿਸਰ ਹੀ ਜਿਹੜਾ ਉਹ ਫਾਈਨਲ ਅਥਾਰਟੀ ਹੁੰਦਾ। ਅਤੇ ਉਹਦੇ ਵਿੱਚ ਗਰੁੱਪ ਜਿਹੜਾ ਹੈਗਾ, ਤੁਸੀਂ ਸਰਵਿਸ ਕੇਡਰ ਵਿੱਚੋਂ ਗਰੁੱਪ ਡੀ ਜਦੋਂ ਸਿਲੈਕਟ ਕਰੋਗੇ, ਜਦੋਂ ਉਹਦੀ I D ਖੋਲ੍ਹੀ ਹੋਏਗੀ, ਸਿਲੈਕਟ ਉਹਨੂੰ ਕਰਮਚਾਰੀ ਕਲਾਸ ਫੋਰ ਨੂੰ ਸਿਲੈਕਟ ਕੀਤਾ ਹੋਏਗਾ, then group D option select ਕਰੋਗੇ ਅਤੇ ਸਿੰਪਲ ਤੁਸੀਂ ਜਿਹੜਾ ਉਹ ਰਿਪੋਰਟਿੰਗ ਅਫਸਰ ਜਿਹੜਾ ਉਹਨੂੰ ਹੀ ਉਹਦਾ ਲਗਾ ਦੇਣਾ। ਸਾਰੇ ਜਿਹੜੇ ਹੈਗੇ ਤਿੰਨੋਂ ਸਟੈਪ ਰਿਪੋਰਟਿੰਗ ਅਫਸਰ ਕੋਲ ਹੀ ਰਹਿ ਜਾਣਗੇ ਜੀ, ਠੀਕ ਹੈ ਜੀ, ਗਰੁੱਪ ਡੀ ਸਿਲੈਕਟ ਕਰਨ ਨਾਲ। ਅਤੇ ਇਹਦੇ ਵਿੱਚ ਜਿਹੜਾ teaching cadre, non teaching cadre ਹੈਗਾ, ਉਹਦੇ ਰਿਪੋਰਟਿੰਗ ਅਫਸਰ ਜਿਹੜੇ ਹੈਗੇ ਆ ਇਸ ਤਰੀਕੇ ਨਾਲ ਨੀਚੇ ਲਗਾਏ ਜਾਣੇ ਆ, ਪ੍ਰਿੰਸੀਪਲਸ, ਹੈਡਮਾਸਟਰਸ ਉਹਨਾਂ ਦੇ ਵੀ, ਠੀਕ ਹੈ ਜੀ। ਫਿਲਹਾਲ ਹਾਲ ਦੀ ਘੜੀ ਜਿਹੜਾ ਆਪਾਂ ਸਿਰਫ ਨਾਨ ਟੀਚਿੰਗ ਜਿਹੜਾ ਹੈਗਾ ਕੇਡਰ, ਉਹਦੇ ਲਈ ਇਹ ਵੀਡੀਓ ਬਣਾ ਰਹੇ ਹਾਂ, ਉਹਦੇ ਲਈ ਇਹ ਕੰਮ ਕਰ ਰਹੇ ਹਾਂ ਇਹਦੇ 'ਤੇ। ਵੈਸੇ ਸਾਰਿਆਂ ਲਈ ਸਟੈਪ ਸੇਮ ਹੀ ਰਹਿਣਗੇ, ਠੀਕ ਹੈ ਜੀ। ਮੈਂ ਐਗਜ਼ਾਮਪਲ ਜਿਹੜੀ ਲਈ ਹੈ ਉਹ ਨਾਨ ਟੀਚਿੰਗ ਸਟਾਫ ਦੀ ਲਈ ਹੈ। ਇਹਦੇ ਵਿੱਚ ਨੀਚੇ ਜਿੱਥੇ ਰਿਪੋਰਟਿੰਗ ਅਫਸਰ ਆ, ਇਹਦੇ ਨੀਚੇ ਹੀ I H I H R M S code enter ਕਰਨ ਦੀ ਆਪਸ਼ਨ ਆ। ਇਹਦੇ ਵਿੱਚ ਕੋਡ ਭਰ ਕੇ ਜਿਹੜਾ ਸਰਚ ਦਾ ਬਟਨ ਬਣਿਆ ਹੋਇਆ, ਸਾਹਮਣੇ ਲੋਗੋ ਬਣਿਆ ਹੋਇਆ, ਇੱਥੇ ਕਲਿੱਕ ਕਰੋਗੇ ਤੇ ਨੀਚੇ ਉਹਦਾ ਸਾਰਾ ਡਾਟਾ ਜਿਹੜਾ ਇਸ ਤਰੀਕੇ ਨਾਲ ਹੀ ਸ਼ੋਅ ਹੋ ਜਾਏਗਾ ਆਪਣੇ ਆਪ ਹੀ। ਠੀਕ ਹੈ ਜੀ। ਇਸੇ ਤਰੀਕੇ ਨਾਲ ਰਿਵਿਊਇੰਗ ਅਫਸਰ ਤੇ ਅਸੈਪਟਿੰਗ ਅਥਾਰਟੀ। ਠੀਕ ਹੈ ਜੀ। ਇਹ ਤਿੰਨਾਂ ਦਾ ਤੁਸੀਂ ਕੋਡ ਰਾਹੀਂ ਵੀ ਕਰ ਸਕਦੇ ਹੋ ਸਰਚ। ਜਾਂ ਦੂਸਰਾ ਤਰੀਕਾ ਹੈਗਾ ਜੀ, ਥੱਲੇ ਜਿਹੜੀਆਂ ਆਪਸ਼ਨ ਨੀਚੇ ਦਿੱਤੀਆਂ ਹੋਈਆਂ ਆਫਿਸ ਲੈਵਲ ਵਾਈਜ਼, ਤੁਸੀਂ ਸਿਲੈਕਟ ਕਰਕੇ, ਡਿਸਟ੍ਰਿਕਟ ਸਿਲੈਕਟ ਕਰਕੇ, ਕੇਡਰ ਸਿਲੈਕਟ ਕਰਕੇ ਇਸ ਤਰੀਕੇ ਨਾਲ ਮੈਨੂਅਲ ਵੀ ਉਸ ਦੇਖ ਸਕਦੇ ਹੋ ਉਸ ਕਰਮਚਾਰੀ ਨੂੰ ਜਿਹਨੂੰ ਵੀ ਲਗਾਉਣਾ ਚਾਹੁੰਦੇ ਹੋ, ਰਿਪੋਰਟਿੰਗ ਅਫਸਰ, ਰਿਵਿਊਇੰਗ ਤੇ ਅਸੈਪਟਿੰਗ ਅਥਾਰਟੀ। ਠੀਕ ਹੈ ਜੀ। ਮੈਂ ਨੀਚੇ ਫਿਲਡ ਕੀਤਾ ਹੋਇਆ, ਇਹਦੀ ਐਗਜ਼ਾਮਪਲ ਜਿਹੜੀ ਉਹ ਤੁਹਾਨੂੰ ਦਿਖਾ ਰਿਹਾ ਜੀ। ਕੋਡ ਰਾਹੀਂ ਸਰਚ ਕਰਕੇ, ਠੀਕ ਹੈ ਜੀ, ਇਹ ਤਿੰਨੋਂ ਹੀ ਜਿਹੜੀਆਂ ਹੈਗੀਆਂ ਅਥਾਰਟੀ ਸੈੱਟ ਕਰ ਦਿੱਤੀਆਂ ਹੋਈਆਂ। ਜਿਹੜਾ ਹੈਗਾ ਸਕੂਲ ਮੁਖੀ, ਸਕੂਲ ਇੰਚਾਰਜ, ਸੌਰੀ, ਸਕੂਲ ਮੁਖੀ, ਇਕੱਲਾ ਸਕੂਲ ਮੁਖੀ ਜਾਂ ਡੀ ਡੀ ਓ ਹੀ ਰਿਪੋਰਟਿੰਗ ਅਫਸਰ ਹੋ ਸਕਦਾ ਜੀ। ਠੀਕ ਹੈ ਜੀ। ਸਕੂਲ ਇੰਚਾਰਜ ਨਹੀਂ ਹੋਵੇਗਾ। ਫਿਰ ਦੁਬਾਰਾ ਰਿਪੀਟ ਕਰ ਲਿਆ ਜੀ, ਪ੍ਰਿੰਸੀਪਲ, ਹੈਡਮਾਸਟਰ ਜਾਂ ਜੇ ਪੋਸਟ ਖਾਲੀ ਹੈ ਤੇ D D O, reporting officer D D O ਹੋਏਗਾ। ਰਿਵਿਊਇੰਗ ਅਥਾਰਟੀ ਜਿਹੜੀ ਹੈਗੀ ਹੈ, ਉਹ ਨਾਲ ਹੀ ਇੱਥੇ ਨੀਚੇ ਜਿਹੜੀ ਉਹ ਸਰਚ ਕਰਾਈ ਹੋਈ ਹੈ ਨਾਲ ਹੀ। ਤੁਹਾਨੂੰ ਮੈਂ ਇਹਦੇ ਲਈ ਇੱਕ ਵੱਖਰਾ ਵੀ ਭੇਜ ਦਾਂਗਾ ਵੀ ਇਹ ਆਪਣੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕੌਣ ਹੋਏਗਾ ਰਿਵਿਊਇੰਗ ਅਥਾਰਟੀ ਅਤੇ ਅਸੈਪਟਿੰਗ ਅਥਾਰਟੀ ਕੌਣ ਹੋਏਗਾ। ਇਸ ਵੀਡੀਓ ਤੋਂ ਵੱਖਰਾ ਤੁਹਾਨੂੰ ਮੈਂ ਭੇਜਾਂਗਾ ਜੀ। ਠੀਕ ਹੈ ਜੀ। ਕਾਈਂਡਲੀ ਉਹ ਦੇਖ ਲਿਓ। ਅਤੇ ਇਸ ਤਰੀਕੇ ਨਾਲ ਤਿੰਨੋਂ ਹੀ ਜਿਹੜੀਆਂ ਅਥਾਰਟੀਜ਼ ਜਿਹੜੀਆਂ ਉਹ ਸੈੱਟ ਕਰ ਦੇਣੀਆਂ। ਸੈੱਟ ਕਰਨ ਤੋਂ ਬਾਅਦ ਨੀਚੇ ਆਪਸ਼ਨ ਹੈਗੀ ਹੈ ਰਿਵਿਊ ਏ ਸੀ ਆਰ ਡਿਟੇਲ। ਠੀਕ ਹੈ ਜੀ। ਇਹ ਰਿਵਿਊ ਏ ਸੀ ਆਰ ਡਿਟੇਲ 'ਤੇ ਕਲਿੱਕ ਕਰ ਦੇਣਾ। ਸਾਰੀਆਂ ਤਿੰਨੋਂ ਹੀ ਆਪਸ਼ਨ ਸਿਲੈਕਟ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਤੁਹਾਨੂੰ ਨੀਚੇ ਏ ਸੀ ਆਰ ਜਿਹੜਾ ਹੈਗਾ ਉਹ ਜਿਹੜੀ ਐਡ ਹੋ ਜਾਏਗੀ। ਉਹਦੇ 'ਚ ਐਡਿਟ ਕਰ ਸਕਦੇ ਹੋ ਤੁਸੀਂ, ਜੇ ਕੁਛ ਉਹਨੂੰ ਡਿਲੀਟ ਕਰਨਾ ਚਾਹੁੰਦੇ ਹੋ ਡਿਲੀਟ ਵੀ ਕਰ ਸਕਦੇ ਹੋ। ਰਾਈਟ ਸਾਈਡ 'ਤੇ ਐਡਿਟ ਡਿਲੀਟ ਦੀ ਆਪਸ਼ਨ ਹੈ। ਜੇ ਸਾਰਾ ਟਾਈਮ ਪੀਰੀਅਡ ਜਾਂ ਸਾਰੀਆਂ ਅਥਾਰਟੀਜ਼ ਸਹੀ ਸਿਲੈਕਟ ਹੋਈਆਂ, then save A C R period 'ਤੇ ਜਾ ਕੇ ਕਲਿੱਕ ਕਰਨ ਨਾਲ ਸੇਵ ਹੋ ਜਾਏਗੀ ਏ ਸੀ ਆਰ। ਸੇਵ ਹੋਣ ਤੋਂ ਬਾਅਦ ਇਸ ਤਰੀਕੇ ਨਾਲ ਤੁਹਾਡੇ ਕੋਲ ਸ਼ੋਅ ਹੋ ਜਾਏਗਾ ਵਿੰਡੋ। ਇਸ ਵਿੰਡੋ ਦੇ ਵਿੱਚ ਸਾਰੀਆਂ ਤੁਹਾਡੇ ਜਿਹੜੇ ਅਪਰੂਵ ਕਰਨ ਲਈ ਦਿਖਾਇਆ ਹੋਇਆ ਵੀ ਤੁਹਾਡੇ ਕੋਲ ਰਿਵਿਊ ਕਿਹਦੇ ਵੱਲੋਂ ਕੀਤਾ ਜਾਏਗਾ, ਰਿਪੋਰਟ ਕਿਹਦੇ ਵੱਲੋਂ ਕੀਤਾ ਜਾਏਗਾ ਅਤੇ ਅਸੈਪਟ ਏ ਸੀ ਆਰ ਜਿਹੜੀ ਉਹ ਕਿਹਦੇ ਵੱਲੋਂ ਕੀਤੀ ਜਾਏਗੀ। ਠੀਕ ਹੈ ਜੀ। ਇਹ ਤੇ ਇਹ ਜਦੋਂ ਇਹ ਜੇਕਰ ਸਾਰਾ ਸਹੀ ਹੈ, ਐਡਿਟ ਵੀ ਕਰ ਸਕਦੇ ਹੋ, ਸਿਲੈਕਟ ਵਿੱਚ ਜਾ ਕੇ ਡਿਲੀਟ ਕਰਨਾ ਚਾਹੋ ਡਿਲੀਟ ਕਰ ਸਕਦੇ ਹੋ। ਜੇ ਅਪਰੂਵ ਕਰਨਾ ਚਾਹੁੰਦੇ ਹੋ, ਸਾਰਾ ਕੁਛ ਸਹੀ ਹੈ, ਅਪਰੂਵ ਕਰਨਾ, ਤਾਂ ਰਾਈਟ ਸਾਈਡ 'ਤੇ ਐਕਸ਼ਨ ਬਟਨ ਆ, ਉੱਥੋਂ ਸਿਲੈਕਟ ਕਰਕੇ ਚੈੱਕ ਬਾਕਸ ਨੂੰ ਟਿਕ ਕਰਕੇ ਅਤੇ ਨੀਚੇ ਅਪਰੂਵ ਏ ਸੀ ਆਰ ਦੀ ਆਪਸ਼ਨ ਆ, ਇੱਥੋਂ ਏ ਸੀ ਆਰ ਅਪਰੂਵ 'ਤੇ ਕਲਿੱਕ ਕਰ ਦੋਗੇ। ਨਾਲ ਹੀ ਇਸ ਤਰੀਕੇ ਨਾਲ ਕਨਫਰਮੇਸ਼ਨ ਮੈਸੇਜ ਆਏਗਾ ਜੀ। ਓਕੇ ਕਰ ਦੇਣਾ ਇਹਨੂੰ। ਇਸ ਨੂੰ ਜਦੋਂ ਤੁਸੀਂ ਇੱਦਾਂ ਓਕੇ ਕਰੋਗੇ, ਨੈਕਸਟ ਫਿਰ ਦੁਬਾਰਾ ਇੱਕ ਡਾਇਲੋਗ ਬਾਕਸ ਖੁੱਲ੍ਹੇਗਾ ਜਿਹਦੇ ਵਿੱਚ ਕਨਫਰਮ ਕੀਤਾ ਜਾਏਗਾ ਤੁਹਾਡੇ ਵੱਲੋਂ। ਠੀਕ ਹੈ। ਅਪਰੂਵ ਵਗੈਰਾ ਆਪਣੇ ਆਪ ਆਟੋ ਹੀ ਲਿਖਿਆ ਆਉਂਦਾ, ਤੁਸੀਂ ਸਿਰਫ ਸੈਂਡ ਟੂ ਕੰਸਰਨਡ ਇੰਪਲਾਈ 'ਤੇ ਕਲਿੱਕ ਕਰ ਦੇਣਾ। ਠੀਕ ਹੈ ਜੀ। ਸੈਂਡ ਟੂ ਕੰਸਰਨ ਇੰਪਲਾਈ 'ਤੇ ਕਲਿੱਕ ਕਰਨ ਨਾਲ ਕੀ ਹੋਏਗਾ ਜੀ, ਉਹ ਵਾਲੀ ਜਿਹੜੀ ਏ ਸੀ ਆਰ ਉਹਦੀ ਮੈਪ ਹੋਈ ਹੈ, ਉਹਦੀ I D ਦੇ ਵਿੱਚ ਆਪਸ਼ਨ ਸ਼ੋਅ ਹੋ ਜਾਏਗੀ, ਉਹ ਏ ਸੀ ਆਰ ਅੱਗੇ ਭਰ ਪਾਏਗਾ। ਠੀਕ ਹੈ ਜੀ। ਇਸ ਤਰੀਕੇ ਨਾਲ ਸਕਸੈਸਫੁਲੀ ਜਿਹੜਾ ਹੈਗਾ ਉਹ ਅਪਰੂਵ ਹੋ ਗਈ ਏ ਸੀ ਆਰ। ਠੀਕ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਕਸਟੋਡੀਅਨ ਜਿਹੜਾ ਹੈਗਾ, ਇਹ ਇਕੱਲੇ ਇਕੱਲੇ ਕਰਮਚਾਰੀ ਦਾ ਇਹ ਇਹ ਸੇਮ ਸਟੈਪ ਫੋਲੋ ਕਰੇਗਾ। ਠੀਕ ਹੈ ਜੀ। ਇਹ ਇਕੱਲੇ ਇਕੱਲੇ ਕਰਮਚਾਰੀ ਨੂੰ ਸੇਮ ਮੈਪਿੰਗ ਇਸ ਤਰੀਕੇ ਨਾਲ ਡੀ ਡੀ ਓ ਕਰੇਗਾ, ਟੀਚਿੰਗ ਲਈ, ਨੋਨ ਟੀਚਿੰਗ ਨੂੰ, ਗਰੁੱਪ ਡੀ ਲਈ ਵੱਖਰੇ ਤੌਰ 'ਤੇ।
ਤੇ ਜਦੋਂ ਇਹ ਸਾਰਿਆਂ ਦੀਆਂ ਮੈਪਿੰਗਸ ਇੱਦਾਂ ਹੋ ਜਾਣਗੀਆਂ, ਫਿਰ ਉਹ ਕਰਮਚਾਰੀ ਜਿਹੜੇ ਹੈਗੇ ਆ, ਉਹ ਆਪਣੀ ਆਈਡੀ, ਪਰਸਨਲ ਆਈਡੀ ਜਿਹੜੀ I H R M S ਵਾਲੀ ਖੋਲ੍ਹ ਕੇ ਉਹਦੇ ਵਿੱਚੋਂ A C R ਭਰ ਸਕਣਗੇ, ਸੈਲਫ ਅਪਰੇਜ਼ਲ ਭਰ ਕੇ ਸਬਮਿਟ ਕਰਨਗੇ। ਸੈਲਫ ਅਪਰੇਜ਼ਲ ਕਿਸ ਤਰੀਕੇ ਨਾਲ ਭਰਨੀ ਹੈ, ਉਹਦੇ ਲਈ ਮੈਂ ਅੱਗੇ ਨੈਕਸਟ ਅਗਲੇ ਸਟੈਪ ਵਿੱਚ ਵੀਡੀਓ ਬਣਾ ਦੇਵਾਂਗਾ। ਅਤੇ ਜਿਹੜੇ ਲੌਗਇਨ ਕਰਨ ਵੇਲੇ ਐਸ ਐਮ ਐਸ ਨਹੀਂ ਆ ਰਹੇ, ਅਤੇ ਉਹਦੇ ਲਈ ਮੈਂ ਇੱਕ ਵੱਖਰੇ ਤੌਰ 'ਤੇ ਵੀਡੀਓ ਬਣਾਈ ਹੋਈ ਹੈ, ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਵੀ ਰੱਖ ਦੇਵਾਂਗਾ, ਜੇ ਬਾਈ ਚਾਂਸ ਪੋਰਟਲ ਸਲੋ ਹੋਣ ਕਰਕੇ ਏ ਸੀ ਆਰ ਤੁਹਾਨੂੰ ਸਮੇਂ 'ਤੇ ਪ੍ਰਾਪਤ ਨਹੀਂ ਹੋ ਰਿਹਾ ਤਾਂ। ਠੀਕ ਹੈ ਜੀ। ਓ ਟੀ ਪੀ ਦਾ ਵੀ ਹੱਲ ਉਸ ਵੀਡੀਓ ਰਾਹੀਂ ਦੱਸਿਆ ਹੋਇਆ। ਅਤੇ ਨੈਕਸਟ ਜਿਹੜੀ ਹੈ ਏ ਸੀ ਆਰ ਦੀ ਸੈਲਫ ਅਪਰੇਜ਼ਲ ਕਿੱਦਾਂ ਭਰਨੀ ਹੈ ਜਾਂ ਅੱਗੋਂ ਰਿਪੋਰਟ ਕਿੱਦਾਂ ਕਰਨਾ, ਉਹਦੇ ਲਈ ਇੱਕ ਵੱਖਰੀ ਵੀਡੀਓ ਬਣਾਵਾਂਗੇ ਜੀ, ਜਿਹੜੀਆਂ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।